ਮੈਂ ਤਾਂ ਇੱਥੇ ਅਹ, ਦੋ ਨੰਬਰ ਗਲੀ 'ਚ ਰਹਿੰਦੇ, ਲਾਲ ਸਿੰਘ ਬਸਤੀ 'ਚ।
ਲਾਇਸੈਂਸ ਆਰਸੀ ਨਹੀਂ ਬੇਟੇ, ਤੇਰੇ ਕੋਲੇ ਹੈਗੇ ਕਿ ਨਹੀਂ ਹੈਗੇ?
ਨਹੀਂ, ਮੇਰੇ ਕੋਲ ਕੁਝ ਨਹੀਂ, ਡਿਜੀ ਲੋਕਰ ਤੇ।
ਬੇਟੇ, ਜੇ ਹੈ ਨਹੀਂ ਤਾਂ ਅਸੀਂ ਤੇਰਾ ਬੁਲਟ ਕਰਾਂਗੇ ਬੰਦ।
ਠੀਕ ਹੈ।
ਜਾਂ ਤਾਂ ਲਾਇਸੈਂਸ ਆਰਸੀ ਸਾਨੂੰ ਚਾਹੀਦੀ ਹੈ।
ਠੀਕ ਹੈ ਜੀ।
ਬੇਟੇ, ਜੇ ਹੈ ਨਹੀਂ ਫਿਰ ਅਸੀਂ ਬੰਦ ਕਰਾਂਗੇ ਬੁਲਟ, ਠੀਕ ਹੈ? ਫਿਰ ਆਪਦਾ ਦਿਖਾਇਓ ਆਰਸੀ ਲਾਇਸੈਂਸ ਲਿਆ ਕੇ, ਆਰਸੀ ਉਹਨੂੰ ਦਿਖਾ ਕੇ ਤੇ ਆਪਦਾ ਚਲਾਨ ਭੁਗਤੋ ਤੇ ਲੈ ਜਾਓ, ਠੀਕ ਹੈ?
ਨਹੀਂ, ਮੈਂ ਮੰਗਾਈ ਲੈਂਦਾ ਜੀ ਘਰੋਂ, ਘਰੋਂ ਮੰਗਾ ਲੈਂਦਾ।
ਤੇ ਆਹ ਸਲੈਂਸਰ ਤੁਹਾਨੂੰ ਬਦਲਣਾ ਪੈਣਾ।
ਇਹ ਬਦਲ
ਇਹ ਸਲੈਂਸਰ ਅਸੀਂ ਬਦਲੇ ਤੋਂ ਦੇਵਾਂਗੇ ਤੈਨੂੰ, ਬੁਲਟ ਦੇਣਾ ਨਹੀਂ ਜਿੰਨਾ ਚਿਰ ਸਲੈਂਸਰ। ਇਹਦਾ ਬਹੁਤ ਵੱਡੇ ਵੱਡੇ ਪਟਾਕੇ ਮਾਰੀ ਜਾਂਦਾ ਬੇਟਾ, ਗਲਤ ਗੱਲ ਆ ਤੁਹਾਡੇ ਵਾਸਤੇ।
ਹਾਂਜੀ ਹਾਂਜੀ।
ਇਹ ਤੁਹਾਡੀ ਨਵੀਂ ਪੀੜ੍ਹੀ ਹੈ, ਤੁਸੀਂ ਕੀ ਸੋਚ ਕੇ ਕੀ ਕਰਦੇ, ਕਿੱਡੇ ਕਿੱਡੇ ਪਟਾਕੇ ਮਾਰਦਾ।
ਨਹੀਂ, ਪਰ ਮੈਂ ਨਹੀਂ ਵਜਾਇਆ ਅੱਜ ਤੱਕ, ਮੈਂ ਤਾਂ।
ਕੋਈ ਮਰੀਜ਼ ਹੈ, ਕੋਈ ਹਾਰਟ ਦਾ ਮਰੀਜ਼ ਹੈ, ਕੋਈ ਕੁਝ ਵੀ ਹੋ ਸਕਦਾ ਪੁੱਤ।
ਹਾਂਜੀ। ਹੈਲੋ। ਹੈਲੋ। ਹੈਲੋ।
ਬੇਟੇ, ਆਹ ਕਿਉਂ ਲਾਈਆਂ ਇਹ?
ਆਹ ਤਾਂ ਉਹਨਾਂ ਦੇ ਲੱਗੇ ਸੀ ਪਹਿਲਾਂ, ਲਾਈਆਂ ਹੀ ਨਹੀਂ
ਬੇਟੇ, ਡਬਲ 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 ਲਾਉਣੇ ਪੁੱਤ।
ਇਹ ਡਬਲ ਨਹੀਂ ਲਿਆ, ਉਹਨਾਂ ਨੂੰ ਲੱਗੇ।
ਬੇਟੇ, ਤਾਂ ਜਮੇ ਹੀ ਗਲਤ ਆ ਲਾਉਣੀ ਤੇ
ਆਹ ਤਾਂ ਦਸ ਨਹੀਂ ਹੋਇਆ ਲੱਗੀ ਨੂੰ, ਵੱਡੀ ਨਾ ਹੀ ਲੱਗੀ ਆਈ।
ਤੇ ਜ਼ਿਆਦਾ ਫਿਰ ਡਬਲ ਡਬਲ ਤਾਂ ਨਹੀਂ ਲਾਉਣੀ ਆਪਾਂ।
ਆ ਲਾ ਦਿੰਦੇ ਆ ਬਈ।
ਇਹ ਤਾਂ ਗਲਤ ਗੱਲ ਬੇਟੇ ਬਿਲਕੁਲ ਹੀ। ਇਹਦੇ ਕਾਗਜ਼, ਲਾਇਸੈਂਸ, ਆਰਸੀ ਕੁਛ ਕੁਛ ਵੀ ਨਹੀਂ?
ਆਪ ਹੀ ਆਪ ਹੀ ਕੀ ਨਾਮ ਹੈ?
ਆਰਸੀ ਦਿਖਾ,
ਕੀ ਨਾਮ ਹੈ? ਆ ਨਾ ਕਰਾਉਣੀ ਦਿੱਤੀ ਹੈ।
ਦਿਖਾ। ਨਾਮ ਕੀ ਹੈ?
ਲਖਵੀਰ ਹੈ। ਲਖਵੀਰ।